ਹਾਂਜੀ, ਸਾਰਿਆਂ ਨੂੰ ਜੈ masih ਦੀ। ਖੁਦਾ ਸਾਰਿਆਂ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਆ ਨੀਚੇ ਵੀਡੀਓ ਚੱਲਦੀ ਪਈ, ਜ਼ਰੂਰ ਜਾ ਕੇ ਦੇਖਿਓ। ਇਹਦੇ ਵਿੱਚ ਦੱਸਿਆ ਗਿਆ ਕਿ ਆਪਣੇ ਆਪ ਨੂੰ ਕਿਵੇਂ ਛੋਟਾ ਕਰਨਾ ਤੇ ਕਿਵੇਂ ਨੀਵਾਂ ਰੱਖਣਾ। ਅਗਰ ਪਰਮੇਸ਼ਵਰ ਨੇ ਤੁਹਾਨੂੰ ਹਰ ਪ੍ਰਕਾਰ ਦੀ ਆਸ਼ੀਸ਼ ਔਰ ਬਰਕਤ ਦਿੱਤੀ ਹੈ ਤੇ ਕਿਸੇ ਚੀਜ਼ ਦਾ ਹੰਕਾਰ ਨਾ ਕਰੋ, ਕਿਸੇ ਚੀਜ਼ ਦਾ ਘਮੰਡ ਨਾ ਕਰੋ। ਹਾਂਜੀ, ਇਹ ਉਹਨਾਂ ਤੱਕ ਵੀ ਵੀਡੀਓ ਪਹੁੰਚਾ ਦਿਓ ਜਿਹੜੇ ਹੰਕਾਰ ਔਰ ਘਮੰਡ ਕਰਦੇ ਆ। ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਧੰਨਵਾਦ।
ਕੀ ਬਣੋ? ਆਵਾਜ਼ ਥੋੜ੍ਹੀ ਜਿਹੀ ਉੱਚੀ। ਤੇ ਅੱਜ ਨੀਵਾਂ ਤਾਂ ਬੰਦਾ, ਥੋੜ੍ਹਾ ਜਿਹਾ ਉੱਚੀ ਆਵਾਜ਼ ਨਾਲ। ਅੱਜ ਜੇਬ ਵਿੱਚ ਕਿਤੇ ਪੈਸੇ ਹੋਣ ਤਾਂ ਬੰਦੇ ਦੀ ਆਕੜ ਹੋ ਜਾਂਦੀ ਆ। ਕਿਤੇ ਕੈਨੇਡਾ ਅਮਰੀਕਾ ਤੋਂ ਆਇਆ ਹੋਵੇ ਤਾਂ ਕੀ ਹੋ ਜਾਂਦੀ ਬੰਦੇ ਦੀ? ਦੁਬਈ ਵਾਲੇ ਨੂੰ ਤਾਂ ਲਾਗੇ ਨਹੀਂ ਬੈਠਣ ਦਿੰਦਾ। ਆ ਤੂੰ ਦੁਬਈ ਚੋਂ ਆਇਆ ਆ ਕਾਕਾ, ਦਿਹਾੜੀਆਂ ਪਰੇ ਹੋ। ਮੈਂ ਅਮਰੀਕਾ ਵਾਲਾ ਬੰਦਾ, ਮੈਂ ਕੈਨੇਡਾ ਵਾਲਾ ਬੰਦਾ, 10 ਸਾਲ ਦੀ ਮੇਰੇ ਤੋਂ ਸਿਟੀਜ਼ਨ ਆ, ਵੀਜ਼ਾ ਲੱਗਾ ਹੋਇਆ ਮੇਰਾ 10-10 ਸਾਲ ਦਾ, ਤੁਸੀਂ ਕੌਣ ਆ? ਆਕੜ ਬੜੀ ਵੱਡੀ ਚੀਜ਼ ਆ ਤੇ ਪਰਮੇਸ਼ਵਰ ਨੂੰ ਆਕੜ ਵਾਲੇ ਲੋਕ ਬਿਲਕੁਲ ਪਸੰਦ ਨਹੀਂ। ਅੱਜ ਜੇ ਤੁਸੀਂ ਵਧਣਾ ਚਾਹੁੰਦੇ ਆ, ਜੇ ਤੁਸੀਂ ਵਧਣਾ ਚਾਹੁੰਦੇ ਆ ਤਾਂ ਕੀ ਹੋਣਾ ਪੈਣਾ ਪਹਿਲਾਂ ਸਾਨੂੰ? ਨੀਵੇਂ, ਨੀਵੇਂ ਹੋਣਾ ਸਿੱਖਣਾ। ਨੀਵੇਂ ਭਾਵ ਇਹ ਨਹੀਂ ਵੀ ਜੇ ਮੇਰੇ ਲਾਗੇ ਕੋਈ ਬਜ਼ੁਰਗ ਖੜਾ, ਮੈਂ ਉਹ ਮੇਰੇ ਬਰਾਬਰ ਤੇ ਮੈਂ ਉਹਦੇ ਬਹਿਣਾ ਨਹੀਂ, ਮੈਂ ਭੁੰਜੇ ਬਹਿ ਜਾਵਾਂ, ਉਹ ਨੀਵੇਂ ਨਹੀਂ। ਨੀਵੇਂ ਤੋਂ ਭਾਵ ਤੁਹਾਡੇ ਮਨ ਵਿੱਚ ਹਲੀਮੀ ਹੋਣੀ ਚਾਹੀਦੀ ਆ, ਮਨ ਵਿੱਚ ਅਧੀਨਗੀ ਹੋਣੀ ਚਾਹੀਦੀ ਆ, ਮਨ ਵਿੱਚ ਨੀਵੇਂ ਹੋਣੇ ਚਾਹੀਦੇ ਆ ਤੁਸੀਂ।